ਸਿੱਧੂ ਦੇ ਨਵੇਂ ਰਿਲੀਜ਼ ਹੋ ਰਹੇ ਗੀਤ ਬਾਰੇ ਬਾਪੂ ਬਲਕੌਰ ਸਿੰਘ ਨੇ ਦਿੱਤਾ ਨਵਾਂ ਬਿਆਨ। ਸਿੱਧੂ ਦੀ ਬਰਸੀ ਬਾਰੇ ਵੀ ਬਾਪੂ ਬਲਕੌਰ ਸਿੰਘ ਨੇ ਲੋਕਾਂ ਨੂੰ ਦਿੱਤੀ ਵੱਡੀ ਜਾਣਕਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਸਭ ਤੋਂ ਪਹਿਲਾਂ ਗੱਲ ਕਰੀਏ, ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਦੀ ਬਰਸੀ ਹੈ ਅਤੇ ਇਸ ਬਰਸੀ ਨੂੰ ਲੈ ਕੇ ਸਿੱਧੂ ਦੇ ਜਿੰਨੇ ਵੀ ਚਾਹਣ ਵਾਲੇ ਸੀ, ਉਹਨਾਂ ਨੂੰ ਉਡੀਕ ਸੀ ਕਿ ਬਾਪੂ ਬਲਕੌਰ ਸਿੰਘ ਕੋਈ ਮੈਸੇਜ ਦੇਣ ਕਿ ਆਖਰ ਬਰਸੀ ਨੂੰ ਕੀ ਪ੍ਰੋਗਰਾਮ ਰੱਖਿਆ ਗਿਆ ਹੈ। ਦੋਸਤੋ, ਬਾਪੂ ਬਲਕੌਰ ਸਿੰਘ ਨੇ ਹੁਣ ਸਾਰੀ ਗੱਲਬਾਤ ਦੱਸੀ ਹੈ। ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਇਲੈਕਸ਼ਨ ਚੱਲ ਰਿਹਾ ਹੈ, ਇਸ ਵਾਰ ਕੋਈ ਵੱਡਾ ਪ੍ਰੋਗਰਾਮ ਤਾਂ ਨਹੀਂ ਰੱਖਿਆ ਮੂਸੇ ਦੇ ਵਿੱਚ, ਪਰ ਫੇਰ ਵੀ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕਰਵਾਈ ਜਾਵੇਗੀ ਅਤੇ ਨਾਲ ਹੀ ਉਹਨਾਂ ਨੇ ਸਿੱਧੂ ਦੇ ਚਾਹਣ ਵਾਲਿਆਂ ਨੂੰ ਵੀ ਇੱਕ ਵੱਡਾ ਮੈਸੇਜ ਦਿੱਤਾ। ਬਾਕੀ ਦੋਸਤੋ, ਕਈ ਦਿਨਾਂ ਤੋਂ ਚਰਚਾ ਹੈ ਸਟੈਫ ਲੰਡਨ ਦੇ ਨਾਲ ਸਿੱਧੂ ਮੂਸੇਵਾਲੇ ਦੀ ਕੋਲੈਬੋਰੇਸ਼ਨ ਆ ਰਹੀ ਹੈ, ਉਸ ਬਾਰੇ ਵੀ ਬਾਪੂ ਬਲਕੌਰ ਸਿੰਘ ਨੇ ਇੱਕ ਵੱਡਾ ਬਿਆਨ ਦਿੱਤਾ। ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਇਹ ਗੀਤ ਸਟੈਫ ਲੰਡਨ ਦਾ ਹੈ, ਭਾਵੇਂ ਸਾਡੀ ਵੀ ਵਿੱਚ ਹਿੱਸੇਦਾਰੀ ਹੈ, ਕਹਿਣ ਤੋਂ ਭਾਵ ਕਿ ਕਲੈਬ ਕੀਤੀ ਹੈ ਨਾਲ ਸਿੱਧੂ ਮੂਸੇਵਾਲੇ ਨੇ, ਪਰ ਕਦੋਂ ਰਿਲੀਜ਼ ਕਰਨਾ ਹੈ ਇਹ ਸਟੈਫ ਲੰਡਨ ਹੋਰਾਂ ਨੂੰ ਹੀ ਪਤਾ ਹੈ। ਬਾਕੀ ਦੋਸਤੋ, ਕੁਝ ਹੀ ਦਿਨਾਂ ਤੱਕ ਸਟੈਫ ਲੰਡਨ ਨਾਲ ਜਿਹੜਾ ਗੀਤ ਹੈ ਬਾਈ ਸਿੱਧੂ ਮੂਸੇਵਾਲੇ ਦਾ, ਉਹ ਰਿਲੀਜ਼ ਹੋ ਰਿਹਾ ਹੈ। ਕਾਫੀ ਸਮੇਂ ਤੋਂ ਇਸ ਦੀ ਉਡੀਕ ਵੀ ਕੀਤੀ ਜਾ ਰਹੀ ਸੀ। ਹੋਰ ਕੀ ਕਿਹਾ ਬਾਪੂ ਬਲਕੌਰ ਸਿੰਘ ਨੇ, ਸੁਣਾ ਦਿੰਦੇ ਹਾਂ।
ਅੰਕਲ, ਉਨੱਤੀ ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੰਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਹਾਂ, ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰੋਗੇ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ ਤੀਹ ਨੂੰ ਜਾਬਤਾ ਲੱਗ ਜੂਗਾ। ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਪਰ ਕੇਵਲ ਉਹਨਾਂ ਦਾ ਦਸ ਦਸ ਸਾਢੇ ਦਸ ਵਜੇ ਭੋਗ ਪਾ ਕੇ ਸਮਾਪਤੀ ਕਰਾਂਗੇ।
ਬਾਕੀ ਸੰਗਤ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਜੋ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੀ ਅਰਦਾਸ ਆਪਣੀ ਕਰ ਸਕਦੇ ਹੋ।
ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ ਆਪਣੇ ਸੱਜਣਾ ਦੇ ਨਾਲ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਰੱਬ ਰਾਖਾ।